ਸਿਮਰਨ ਕੌਰ ਸਰਪੰਚ ਫਤਿਹਪੁਰ ਦੀ ਅਗਵਾਈ ਵਿੱਚ ਮਨਾਇਆ ਗਿਆ ਅੰਤਰਰਾਸ਼ਟਰੀ ਮਹਿਲਾ ਦਿਵਸ ਜਾਬਰਤ ਸਿੰਘ ਬੈਂਕ ਵੱਲੋਂ ਆਈਗਾ ਕਿ ਆਰ.ਟੀ.ਪੀ. ਨਵੀਂ ਪੈਨਡੂ ਸਵੈ ਰੁਜ਼ਗਾਰ ਕਿ ਫਲਾਈਪ ਤੁਹਾਨੂੰ ਸਭਨ ਸਾਰਿਆਂ ਨੂੰ ਇੱਕ ਫੈਸਿਲਿਟੀ ਮਿਲੇਗਾ ਸਾਰੇ ਕੋਲ ਹੈਗਾ ਜੀ ਅਸੀਂ ਜੀ ਡਿਫਰੈਂਟ ਕੋਰਸਸ ਕਰਵਾਉਂਦੇ ਆ ਜਿਹੜੇ ਕਿ ਬਿਲਕੁਲ ਹੀ ਫ੍ਰੀ ਮੁਫਤ ਹੁੰਦੇ ਨੇ ਇਰੇ ਵਿੱਚ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗਣਾ ਅਸੀਂ 15 ਤੋਂ 16 ਕੋਰਸਸ ਆਪਣੇ ਇੰਸਟੀਚਿਊਟ ਸੰਸਥਾ ਵਿੱਚ ਕਰਵਾ ਰਹੀ ਹੈ ਇਹ ਸੰਸਥਾ ਤੁਹਾਨੂੰ ਲੁਧਿਆਣਾ ਵਿੱਚ ਹੀ ਮਿਲੇਗੀ ਪੰਜਾਬ ਐਂਡ ਸਿੰਧ ਬੈਂਕ ਦੇ ਤੇ ਅੰਡਰ ਹੈਗੀ ਆਯਾਲੀ ਫੋਰਸ ਲੁਧਿਆਣਾ ਲਿਖਿਆ ਇਰੇ ਵਿੱਚ ਢੇਰੇ ਵੀ 16 ਕੋਰਸ ਕਰਵਾਈ ਜਾ ਰਹੇ ਨੇ ਅਗਰ ਤੁਸੀਂ ਦੇਖੋਗੇ ਸਾਰੇ ਕੋਰਸਾਂ ਦੇ ਅੱਗੇ ਲਿਖਿਆ ਗਿਆ ਹੈ ਕਿੰਨੇ ਕਿੰਨੇ ਦਿਨ ਦੇ ਕੋਰਸ ਨੇ ਜਿਵੇਂ ਕਿ ਅਗਰ ਡੇਰੀ ਫਾਰਮਿੰਗ ਹੈ ਉਹ 10 ਦਿਨ ਦਾ ਕੋਰਸ ਹੈ ਮਹਿਲਾ ਦਰਜੀ ਬਿਊਟੀ ਪਾਰਲਰ ਇਹ 30 ਦਿਨ ਦਾ ਕੋਰਸ ਹੈ ਫਾਸਟ ਫੂਡ ਪਾਪੜ ਅਚਾਰ ਵਾਲਾ ਇਹ 10 ਦਾਸਤ ਦੇ ਕੋਰਸ ਨੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਕੋਰਸ ਨੇ ਕੰਪਿਊਟਰ ਅਕਾਊਂਟਿੰਗ ਹੈ ਕੰਪਿਊਟਰ ਹਾਰਡਵੇਅਰ ਹੈ ਜਿਹੜਾ 30 ਤੇ 45 ਦਿਨ ਦਾ ਕੋਰਸ ਹੈਗਾ ਜੀ ਇਹਦੇ ਵਿੱਚ ਸਹੂਲਤਾ ਫੀਏ ਦਿੰਦੇ ਆ ਬਿਲਕੁਲ ਮੁਫਤ ਕੋਰਸ ਹੈ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ ਜੀ ਨਾ ਸ਼ੁਰੂ ਕਰਨ ਵਕਤ ਨਾ ਜਦੋਂ ਸਰਟੀਫਿਕੇਟ ਮਿਲਦੇ ਨੇ ਤਾਂ ਅਸੀਂ ਦੋ ਤਰ੍ਹਾਂ ਦੇ ਸਰਟੀਫਿਕੇਟ ਦੇਣੇ ਆ ਜਿਹਦੇ ਵਿੱਚ ਇੱਕ ਪਾਰਟਿਸਪੇਸ਼ਨ ਸਰਟੀਫਿਕੇਟ ਹੁੰਦਾ ਜੀ ਤੇ ਇੱਕ ਬੈਂਗਲੌਰ ਤੋਂ ਬਣ ਕੇ ਆਂਦਾ ਹੈ ਜਿਹੜਾ 15 ਕੁ ਦਿਨ ਬਾਅਦ ਬਣਦਾ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਦੀ ਵੀ ਸਾਈਨ ਤੇ ਉਹਨਾਂ ਦੇ ਪਹਿਲੂ ਤੋਂ ਕੀਤਾ ਗਿਆ ਹੈ ਦੂਸਰੀ ਚੀਜ਼ ਇਹ ਹੈ ਅਗਰ ਬੱਚੇ ਦੂਰੋਂ ਆਂਦੇ ਨੇ ਕਿਉਂਕਿ ਲੁਧਿਆਣਾ ਡਿਸਟ੍ਰਿਕਟ ਵਿੱਚ ਹੀ ਇੱਕੋ ਹੀ ਸੰਸਥਾ ਹੈ ਵੱਖ-ਵੱਖ ਪਿੰਡਾਂ ਤੋਂ 13 ਬਲੌਕ ਅਸੀਂ ਕਵਰ ਕਰਦੇ ਆ ਜੀ ਜਿਹਦੇ ਵਿੱਚ ਅਗਰ ਬੱਚਾ ਦੂਰੋਂ ਆ ਕੇ ਸਿੱਖਣਾ ਚਾਹੁੰਦਾ ਹੈ ਰੋਜ਼ ਆਪ ਡਾਊਨ ਨਹੀਂ ਕਰ ਸਕਦਾ ਸਾਡੇ ਕੋਲ ਹਸਪਤਾਲ ਫੈਸਿਲਿਟੀ ਹੈ ਜਿਹੜੀ ਮੁਫਤ ਹੈ ਜੀ ਅਸੀਂ ਉੱਥੇ ਦੋ ਟਾਈਮ ਦੀ ਚਾਹ ਇੱਕ ਟਾਈਮ ਲੰਚ ਜਿਹੜਾ ਹੈ ਉਹ ਵੀ ਮੁਫਤ ਮਿਲਦਾ ਹੈ ਅਗਰ ਬੱਚੇ ਉੱਥੇ ਹਸਪਤਾਲ ਵਿੱਚ ਰਹਿੰਦੇ ਨੇ ਉਹਦਾ ਵੀ ਕੋਈ ਵੀ ਕਿਰਾਇਆ ਭਾੜਾ ਅਸੀਂ ਨਹੀਂ ਲੈਂਦੇ ਇਦਾਂ ਕਾਫੀ ਲੋਕ ਬੈਠੇ ਨੇ ਜਿਹੜੇ ਲੈ ਚੁੱਕੇ ਨੇ ਟ੍ਰੇਨਿੰਗ ਆਰ ਸਿਟੀ ਵੱਲੋਂ ਮੈਂ ਉਹਨਾਂ ਨੂੰ ਵੀ ਦਰਖਾਸਤ ਕਰਾਂਗੀ ਕਿ ਅੱਗੇ ਕੁਝ ਦੱਸਣਗੇ ਆਰ ਸਿਟੀ ਬਾਰੇ ਇੱਕ ਹੋਰ ਚੀਜ਼ ਹੈ ਅਗਰ ਤੁਸੀਂ ਸਾਡੀ ਸੰਸਥਾ ਵੱਲੋਂ ਆਣਾ ਚਾਹੁੰਦੇ ਹੋ ਤੇ ਕਯੂ ਆਰ ਕੋਡ ਬਣਿਆ ਹੋਇਆ ਜੀ ਤੁਸੀਂ ਆਪਣੇ ਫੋਨ ਤੋਂ ਗੂਗਲ ਲੈਂਸ ਤੋਂ ਅਗਰ ਇਹਨੂੰ ਸਕੈਨ ਕਰਦੇ ਹੋ ਸਾਡਾ ਫਾਰਮ ਭੁੱਜੇਗਾ ਜਦੋਂ ਫਾਰਮ ਖੁੱਲੇਗਾ ਤੁਸੀਂ ਉਹਦੇ ਵਿੱਚ ਆਪਣਾ ਨਾਮ ਫੋਨ ਨੰਬਰ ਤੇ ਕਿਹੜਾ ਕੋਰਸ ਸੋਨਾ ਕੋਰਸ ਦਰਜ ਨੇ ਜਿਹੜੇ ਵੀ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ ਉਹ ਤੁਸੀਂ ਟਿਕ ਕਰੋਗੇ ਔਰ ਉਹ ਸਬਮਿਟ ਕਰ ਦੋਗੇ ਔਰ ਉਹ ਸਾਡੇ ਕੋਲ ਤੁਹਾਡਾ ਰਿਕਾਰਡ ਫੌਜ ਜਾਏਗਾ ਕਿ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡਾ ਫੋਨ ਨੰਬਰ ਕਿਹੜਾ ਕੋਰਸ ਕਰਨਾ ਚਾਹੁੰਦੇ ਹੋ ਕਿਹੜੇ ਪਿੰਡ ਤੋਂ ਹੋ ਕਿਹੜੇ ਬਲੋਗ ਤੋਂ ਫੀਟੇ ਅਨੁ ਮੁ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਵੱਲੋਂ ਕਾਲ ਵੀ ਆ ਜਾਏਗੀ ਔਰ WhatsApp ਗਰੁੱਪ ਵਿੱਚ ਵੀ ਤੁਹਾਨੂੰ ਐਡ ਕਰ ਦਿੱਤੀ ਜਾਵੇਗੀ ਜਿਲ੍ਹੇ ਦੇ ਵਿੱਚ ਇੱਕ ਗ੍ਰਾਮ ਪੰਚਾਇਤ ਨੂੰ ਮਾਡਲ ਮਹਿਲਾ ਤੇ ਬਾਲਿਕਾ ਅਨੁਕੂਲ ਗ੍ਰਾਮ ਪੰਚਾਇਤ ਬਣਾਉਣ ਲਈ ਉਪਰਾਲਾ ਕੀਤਾ ਗਿਆ ਹੈ ਉਸੇ ਘੜੀ ਦੇ ਤਹਿਤ ਲੁਧਿਆਣਾ ਜਿਲ੍ਹੇ ਦੇ ਵਿੱਚ ਆਪ ਜੀ ਦਾ ਇਹ ਪਿੰਡ ਫਤਿਹਪੁਰ ਜਿਹੜਾ ਹੈਗਾ ਸ਼ਾਮਿਲ ਕੀਤਾ ਗਿਆ ਹੈ ਇਹਦੇ ਵਾਸਤੇ ਜਿੱਥੇ ਤੁਸੀਂ ਵਧਾਈ ਦੇ ਪਾਤਰੋਂ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ ਮਾਣਯੋਗ ਸਾਡੇ ਮੰਤਰੀ ਜੀ ਸਰਦਾਰ ਕਰਨਪ੍ਰੀਤ ਸਿੰਘ ਸੌਣ ਜੀ ਵਧਾਈ ਦੇ ਪਾਤਰ ਨੇ ਨਾਲ ਹੀ ਨਾਲ ਜਿਹੜਾ ਹੈਗਾ ਇਸ ਪਿੰਡ ਦੀ ਸਰਪੰਚ ਮੈਡਮ ਜਿਹੜੇ ਵਧਾਈ ਦੇ ਪਾਤਰ ਨੇ ਮੈਂ ਬੇਨਤੀ ਕਰਾਂਗਾ ਸਾਰੇ ਜਹੋਨਾਂ ਤਾੜੀਆਂ ਇੱਕ ਵਾਰੀ ਜ਼ਰੂਰ ਮਾਰਨ ਸਰ ਇਹ ਜਿਹੜਾ ਉਪਰਾਲਾ ਅੱਜ ਇੱਥੇ ਤਿੰਨ ਤਰ੍ਹਾਂ ਦਾ ਸਮਾਰੋਹ ਹੋ ਰਿਹਾ ਹੈ ਪਹਿਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਜਿਹੜਾ ਕਿ ਪੂਰੇ ਭਾਰਤ 'ਚ ਨਹੀਂ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰਤਾਂ ਨੂੰ ਮਾਨ ਸਨਮਾਨ ਦੇਣ ਵਾਸਤੇ ਔਰਤਾਂ ਜਿਹੜੀਆਂ ਨੇ ਤੁਹਾਨੂੰ ਪਤਾ ਹੈ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਵੀ ਲਿਖਿਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ ਰਾਜਾਆਂ ਨੂੰ ਜਨਮ ਦੇਣ ਵਾਲੀ ਸਾਟੀ ਜਿਹੜੀਆਂ ਮਾਤਾਵਾਂ ਭੈਣਾਂ ਨੇ ਉਹਨਾਂ ਦੇ ਵਾਸਤੇ ਅਸੀਂ ਅਜਿਹੇ ਮਾਹੌਲ ਪੈਦਾ ਕਰੀਏ ਜਿੱਥੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਉਹਨਾਂ ਨੂੰ ਲੱਗੇ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈ ਜੀ ਉਹ ਸੁਣੀ ਜਾ ਰਹੀ ਹੈ ਔਰ ਉਹਨਾਂ ਨੂੰ ਹਰ ਤਰ੍ਹਾਂ ਦੇ ਮੌਕੇ ਦਿੱਤੇ ਜਾ ਰਹੇ ਨੇ ਵਿਕਾਸ ਦੇ ਮੈਂ ਦੱਸ ਰਿਹਾ ਸੀਗਾ ਕਿ ਜਿੱਥੇ 73ਵੀਂ ਸੰਵਧਾਨਿਕ ਸੋਧ ਦੇ ਵਿੱਚ ਭਾਰਤ ਸਰਕਾਰ ਨੇ ਸਥਾਨਕ ਸੰਸਾਵਾਂ ਦੇ ਵਿੱਚ ਔਰਤਾਂ ਨੂੰ 33% ਰਾਖਵਾ ਕਰਨ ਦਿੱਤਾ ਹੈ ਉੱਥੇ ਹੀ ਪੰਜਾਬ ਸਰਕਾਰ ਨੇ ਵੱਧ ਹੋ ਕੇ 50% ਰਾਖਵਾ ਕਰਨ ਦਿੱਤਾ ਹੈ ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਵਿੱਚ ਜਿਹੜਾ ਗਿਆ ਸੋਧ ਕਰਕੇ 50% ਰਾਖਵਾ ਕਰਨ ਯਾਨੀ ਕਿ ਅਧੀਆਂ ਔਰਤਾਂ ਅਤੇ ਅੱਦੇ ਜਿਹੜੇ ਪੁਰਸ਼ ਨੇ ਉਹ ਸਥਾਨਕ ਸੰਸਾਵਾਂ ਦੇ ਵਿੱਚ ਭਾਗੀਦਾਰ ਨੇ ਸ਼ਮੂਲ ਲਿਆ ਤੇ ਆਪਣੀ ਕਰ ਰਹੇ ਨੇ ਔਰ ਇਹਦੇ ਤਹਿਤ ਹੀ ਉਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਵਿਕਾਸ ਹੋ ਸਕੇ ਇਹਦੇ ਵਾਸਤੇ ਪਹਿਲੀ ਵਾਰ ਭਾਰਤ ਸਰਕਾਰ ਨੇ ਜਣਾ ਹੈਗਾ ਪਿੰਡਾਂ ਦੇ ਵਿੱਚ ಗ್ರಾಮ ਪੰਚਾਇਤ ਨੂੰ ਆਪਣੀਆਂ ਗ੍ਰਾਮ ਸਭਾਵਾਂ ਕਰਾਉਣ ਤੋਂ ਪਹਿਲਾਂ ਮਹਿਲਾ ਸਭਾ ਜੜੀ ਹੈਗੀ ਆ ਉਹ ਕਰਾਉਣ ਦੇ ਲਈ ਕਿਹਾ ਗਿਆ ਤਾਂ ਕਿ ਮਹਿਲਾਵਾਂ ਦੇ ਧਿਆਨ ਉਹਨਾਂ ਨੂੰ ਮੰਚ ਦਿੱਤਾ ਜਾਵੇ ਜਿੱਥੇ ਉਹ ਬਿਨਾਂ ਕਿਸੇ ਡਰ ਬਿਨਾਂ ਕਿਸੇ ਭੈ ਬਿਨਾਂ ਕਿਸੇ ਸੰਕੋਚ ਦੇ ਆਪਣੀ ਆਵਾਜ਼ ਉਠਾਉਣ ਅੱਜ ਵੀ ਸਾਰੇ ਵਿਭਾਗਾਂ ਦੇ ਕਰਮਚਾਰੀ ਇੱਥੇ ਅਧਿਕਾਰੀगण ਆਏ ਹੋਏ ਨੇ ਜਿੱਥੇ ਉਹ ਆਪਣੀਆਂ ਆਪਣੀਆਂ ਸਕੀਮਾਂ ਦੱਸ ਰਹੇ ਨੇ ਮਹਿਲਾਵਾਂ ਨੂੰ ਉੱਥੇ ਉਹਨਾਂ ਦੀਆਂ ਸਕੀਮਾਂ ਨੂੰ ਲਾਭ ਦੇਣ ਵਾਸਤੇ ਅਮਲੀ ਜਾਮਾ ਪੇਨਣ ਵਾਸਤੇ ਕੰਮ ਕਰਨਗੇ ਨਾ ਵੀ ਨਾ ਇਹਨਾਂ ਦੀ ਸ਼ਿਕਾਇਤਾਂ ਨੂੰ ਜਿਹੜੀ ਸਾਡਾ ਇਹ ਪ੍ਰੋਸੀਡਿੰਗ ਬੁੱਕ ਹੈ ਉਹਦੇ ਵਿੱਚ ਲਿਖਣਗੇ ਤਾਂ ਕਿ ਉਹ ਇੱਕ ਸਟੈਚੂਰੀ ਡਾਕੂਮੈਂਟ ਕਾਨੂੰਨੀ ਦਸਤਾਵੇਜ਼ ਬਣ ਜਾਵੇ ਜਿਹਦੇ ਉੱਤੇ ਜਿਹੜਾ ਹੈਗਾ ਕਾਰਵਾਈ ਕੀਤੀ ਜਾਵੇ ਤਾਂ ਕਿ ਮੈਦਾਨਾ ਆਪਣੇ ਆਪ ਨੂੰ ਜਿਹੜਾ ਹੈਗਾ ਵੇ ਕਿਸੇ ਵੀ ਤਰ੍ਹਾਂ ਦੇ ਨਾਲ ਘੱਟ ਨਾ ਸਮਝੇ ਇਹ ਜਿਹੜਾ ਹੈਗਾ ਉਹ ਪ੍ਰਾਦਾ ਕੀਤਾ ਜਾ ਰਿਹਾ ਹੈ ਅੱਜ ਦੀ ਜਿਹੜੀ ਮਹਿਲਾ ਸਭਾ ਜਿਹੜੀ ਹੈਗੀ ਆ ਪੂਰੇ ਭਾਰਤ ਦੇ ਵਿੱਚ ਪਹਿਲੀ ਵਾਰ ਇਹ ਮਹਿਲਾ ਸਭਾ ਦਾ ਯੋਜਨ ਹੋ ਰਿਹਾ ਹੈ ਔਰ ਲੁਧਿਆਣਾ ਜਿਲ੍ਹੇ ਦੇ ਵਿੱਚ ਤੁਹਾਡੇ ਪਿੰਡ ਫਤਿਹਪੁਰ ਦੇ ਵਿੱਚ ਜਿਹੜਾ ਮਹਿਲਾ ਸਭਾ ਮਾਜੋਕ ਸਰਪੰਚ ਸਾਹਿਬ ਜੀ ਦੀ ਪ੍ਰਧਾਨਗੀ ਦੇ ਵਿੱਚ ਹੋ ਰਿਹਾ ਇਹਦੇ ਵਾਸਤੇ ਵੀ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਸਰ ਇਹ ਸਕੀਮ ਜਿਹੜੀ ਹੈਗੀ ਹੈ ਕੰਟੀਨਿਊ ਚੱਲੇਗੀ ਔਰ ਇਹਦੇ ਤਹਿਤ ਮਹਿਲਾਵਾਂ ਨੂੰ ਹਰ ਤਰ੍ਹਾਂ ਦੇ ਨਾਲ ਜਿਹੜੀਆਂ 22 ਸਾਡੀਆਂ ਫਲੈਗਸ਼ਿਪ ਸਕੀਮਸ ਨੇ ਕੇਂਦਰ ਸਰਕਾਰ ਦੀਆਂ ਜਿਹੜਾ ਤੁਸੀਂ ਸੁਣ ਕੇ ਗਏ ਹੋ ਸਾਡੇ ਜਿਹੜਾ ਹੈਗਾ ਸਵਚ ਭਾਰਤ ਮਿਸ਼ਨ ਵਾਲੇ ਵੀ ਆਏ ਨੇ ਆਰ ਸੈਟਿਜ਼ ਵਾਲੇ ਵੀ ਆਏ ਨੇ ਬੈਂਕਾਂ ਦੇ ਵੀ ਆਏ ਨੇ ਸਿੱਖਿਆ ਵਿਭਾਗ ਵੀ ਹੈ ਸਮਾਜਿਕ ਨਿਆਂ ਵਿਭਾਗ ਪੁਲਿਸ ਵਿਭਾਗ ਇਸ ਤੋਂ ਇਲਾਵਾ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਤੇ ਇਸ ਤੋਂ ਇਲਾਵਾ ਸਿਹਤ ਵਿਭਾਗ ਤੇ ਹੋਰ ਜਿਹੜੀਆਂ ਸਾਡੀਆਂ ਸਕੀਮਾਂ ਨੇ ਉਹਦੇ ਵਿੱਚ ਮਹਿਲਾਵਾਂ ਦੀ ਸ਼ਮੂਲੀਅਤ ਜਿਵੇਂ ਸਾਡਾ ਸਟੇਟ ਰੂਰਲ ਲਾਈਵਲੀਹੂਡ ਮਿਸ਼ਨ ਹੈ ਮਹਾਤਮਾ ਗਾਂਧੀ ਨਰੇਗਾ ਸਕੀਮ ਹੈਗੀ ਹੈ ਪਤਾਨ ਮੰਜੀ ਵਾਸ ਯੋਜਨਾ ਦੇ ਅਮੀਨ ਇਹਨਾਂ ਸਾਰੀਆਂ ਸਕੀਮਾਂ ਨੂੰ ਰਾਜ ਸਰਕਾਰ ਆਪਣੇ ਪੱਧਰ ਦੇ ਉੱਤੇ ਜਿੱਥੇ ਲਾਗੂ ਕਰਾ ਰਹੀ ਉਹਦੇ ਵਿੱਚ ਮਹਿਲਾਵਾਂ ਦੀ ਸ਼ਮੂਲੀਅਤ ਜਿਹੜੀ ਹੈਗੀ ਉਹ ਯਕੀਨੀ ਬਣਾਈ ਜਾ ਰਹੀ ਹੈ। ਔਰ ਇਹਦੇ ਵਾਸਤੇ ਤੁਸੀਂ ਵਿਧਾਈ ਦੇ ਪਾਤਰ ਹੋ ਕਿਉਂਕਿ ਪੰਜਾਬ ਸਰਕਾਰ ਬਹੁਤ ਸਾਰਾ ਉਪਰਾਲਾ ਕਰ ਰਹੀ ਹੈ ਕਿ 여자ਨਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ। ਔਰ ਇਸ ਗੜੀ ਦੇ ਤਹਿਤ ਮਾਨਯੋਗ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਇਹ ਪਿੰਡ ਚੁਣ ਕੇ ਜਿਹੜਾ ਹੈਗਾ ਭੇਜਿਆ ਹੈ ਔਰ ਇਹਦੇ ਵਾਸਤੇ ਵੀ ਜਿਹੜਾ ਵਿਧਾਇਕ ਦੇ ਪਤਨ ਨੇ ਕਿ ਸਾਡੇ ਸਰਪੰਚ ਸਾਹਿਬ ਬੜੇ ਐਕਟਿਵ ਨੇ ਦੋ ਦਿਨ ਉੱਥੇ ਲਾ ਕੇ ਵੀ ਆਏ ਨੇ ਦਿੱਲੀ ਦੇ ਵਿੱਚ ਸੈਮੀਨਾਰ ਦੇ ਵਿੱਚ ਔਰ ਇਹਨਾਂ ਨੇ ਉੱਥੇ ਸਾਰਾ ਕੁਝ ਸਿੱਖਿਆ ਔਰ ਆ ਕੇ ਇੱਥੇ ਇਹ ਉਪਰਾਧੇ ਕਰਨਗੇ ਔਰ ਇਹ ਇੱਕ ਮਿਸਾਲ ਬਣੇਗੀ ਮੈਂ ਅੱਗੇ ਦੱਸਿਆ ਕਿ ਆਉਣ ਦੇ ਸਮੇਂ ਦੌਰਾਨ ਅਸੀਂ ਮਹਿਸੂਸ ਕਰਾਂਗੇ ਕਿ ਅਗਲੇ ਸਾਲ ਜਦੋਂ ਮਾਨਯੋਗ ਭਾਰਤ ਦੇ ਰਾਸ਼ਟਰਪਤੀ ਦੀ ਆਵਾਜ਼ ਦੇਖੀ ਕਿ ਆਪਾਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਜੋ ਕਦਮ ਹੈ ਆਪਣਾ ਪਹਿਲਾ ਉਹ ਚੁੱਕ ਲਿਆ ਹੈ ਸੋ ਮੈਂ ਸਾਰਿਆਂ ਤੋਂ ਇਹੀ ਉਮੀਦ ਕਰਾਂਗੀ ਕਿ ਸਾਰੇ ਮੇਰੀਆਂ ਭੈਣਾਂ ਮੇਰਾ ਸਾਥ ਦੇਣਗੀਆਂ ਤੇ ਆਪਣੇ ਪਿੰਡ ਨੂੰ ਮਹਿਲਾਵਾਂ ਦੇ ਅਨੁਕੂਲ ਪਿੰਡ ਬਣਾਉਣ ਦੇ ਲਈ ਸਹਾਇਤਾ ਕਰਨਗੀਆਂ ਸੋ ਸਾਰਿਆਂ ਦੇ ਲਈ ਇੱਕ ਖੁਸ਼ੀ ਦੀ ਵੀ ਗੱਲ ਹੈ ਤੇ ਇੱਕ ਬਹੁਤ ਵੱਡੀ ਆਪਣੀ ਪ੍ਰਾਪਤੀ ਜੋ ਹੋਣ ਜਾ ਰਹੀ ਹੈ ਤਾਂ ਉਹਦਾ ਪਹਿਲਾ ਕਦਮ ਚੱਕ ਚੁੱਕਿਆ ਜਾ ਚੁੱਕਾ ਹੈ ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਸਾਰੇ ਸਾਥ ਦੇਣ ਤੇ ਤੱਕ ਜੋ ਆਪਾਂ ਆਪਣੇ ਪਿੰਡ ਨੂੰ ਅੱਗੇ ਵਧਾ ਸਕੀਏ ਸੋ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹਾਂਗੀ ਕਿ ਆਪਣਾ ਹੀ ਕਰ ਰਿਹਾ ਪਿੰਡ ਸੀ ਜੋ ਊਮਨ ਫ੍ਰੈਂਡਲੀ ਨਹੀਂ ਸੀਗਾ ਸੋ ਜਦੋਂ ਮੈਂ ਦੇਖਿਆ ਕਿ ਆਪਣਾ ਪਿੰਡ ਊਮਨ ਫ੍ਰੈਂਡਲੀ ਲਿਸਟ ਦੇ ਵਿੱਚ ਨਹੀਂ ਹੈਗਾ ਤਾਂ ਮੈਨੂੰ ਬਹੁਤ ਹੀ ਅਫਸੋਸ ਹੋਇਆ ਜੋ ਲਿਸਟ ਜਾਰੀ ਕੀਤੀ ਸੀਗੀ ਦਿੱਲੀ ਜਾਣ ਦੇ ਲਈ ਉਦੇ ਵਿੱਚ ਸਾਰੇ ਪਿੰਡਾਂ ਦੇ ਅੱਗੇ ਔਮਨ ਫ੍ਰੈਂਡਲੀ ਲਿਖਿਆ ਹੋਇਆ ਸੀ ਸੋ ਆਪਣਾ ਹੀ ਇੱਕ ਅਜਿਹਾ ਪਿੰਡ ਸੀ ਜਿਹਦੇ ਅੱਗੇ ਔਮਨ ਫ੍ਰੈਂਡਲੀ ਨਹੀਂ ਲਿਖਿਆ ਸੀ ਮਤਲਬ ਕਿ ਜਿਹੜੀਆਂ ਆਪਣੇ ਪਿੰਡ ਦੀਆਂ ਔਰਤਾਂ ਨੇ ਉਹਨਾਂ ਦੀ ਹਿੱਸੇਦਾਰੀ ਭਾਗੀਦਾਰੀ ਹੋਰ ਪਿੰਡਾਂ ਦੇ ਮੁਕਾਬਲੇ ਬਹੁਤ ਥੀ ਘੱਟ ਸੀ ਸੋ ਮੈਂ ਇਹ ਚਾਹੁੰਦੀ ਹਾਂ ਕਿ ਸਾਰੀਆਂ ਮਹਿਲਾਵਾਂ ਆਪਣੇ ਪਿੰਡ ਨੂੰ ਅੱਗੇ ਲੈ ਕੇ ਆਉਣ ਆਪਣੇ ਆਪ ਨੂੰ ਅੱਗੇ ਲੈ ਕੇ ਸੋ ਇਹਦੇ ਵਿੱਚ ਤੁਸੀਂ ਯੋਗਦਾਨ ਦਿਓ ਹਿੱਸਾ ਪਾਓ ਤੇ ਆਪਣੇ ਆਪ ਨੂੰ ਕਦੇ ਵੀ ਕਿਸੇ ਤੋਂ ਘੱਟ ਨਹੀਂ ਸਮਝਣਾ ਸੋ ਤਾਂ ਹੀ ਮੈਂ ਕਹਿ ਸਕਦੀ ਹਾਂ ਨਹੀਂ ਰੱਬ ਕੋ ਬੋਲੋ ਆਪਣੇ ਵਿੱਚ ਇੱਕ ਅਜਿਹੀ ਤਾਕਤ ਹੈਗੀ ਆ ਜਿਹੜੀ ਆਪਾਂ ਕਿਸੇ ਨੂੰ ਵੀ ਆਪਣੇ ਆਪ ਤੋਂ ਪ੍ਰੂਫ ਕਰ ਸਕਦੇ ਹਾਂ ਕਿ ਘੱਟ ਨਹੀਂ ਹੈ ਸੋ ਸਾਰੇ ਕਲਾਪਿੰਗ ਕਰ ਦਿਓ ਆਪਣੇ ਪਿੰਡ ਦੇ ਲਈ ਕਿ ਆਪਾਂ ਆਪਣੇ ਪਿੰਡ ਨੂੰ ਅੱਗੇ ਵਧਾਉਣ ਦੇ ਲਈ ਕਦਮ ਚੁੱਕ ਲਿਆ ਥੈਂਕ ਯੂ ਸਭ ਤੋਂ ਪਹਿਲਾਂ ਸਾਰੇ ਇੱਥੇ ਮਹਿਮਾਨਾਂ ਨੂੰ ਪਹੁੰਚਿਆ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਮਹਿਲਾ ਦਿਵਸ ਤੇ ਬੋਲਣ ਲੱਗੀ ਬਹੁਤ ਹੀ ਮਾਣ ਮਹਿਸੂਸ ਕਰ ਰਹੀ ਹਾਂ ਕਿਉਂਕਿ ਦੁਨੀਆ ਦੀ ਅੱਧੀ ਆਬਾਦੀ ਨੂੰ ਅਧਿਕਾਰ ਦੇਣ ਲਈ ਇੱਕ ਵਿਸ਼ੇਸ਼ ਦਿਨ ਮਨਾਇਆ ਜਾ ਰਿਹਾ ਹੈ ਮੈਂ ਇੱਕ ਸ਼ੇਅਰ ਲਿਖਿਆ ਹੈ ਕਿ ਮੈਂ ਔਰਤ ਹਾਂ ਜਗ ਦੀ ਜਨਨੀ ਮੇਰੀ ਅਮਰ ਕਹਾਣੀ ਹੈ ਵੇ ਸੁਣ ਸਕਦਾ ਹੈ ਤਾਂ ਸੁਣ ਕੇ ਜਾਵੀ ਮੇਰੀ ਕਥਾ ਪੁਰਾਣੀ ਹੈ ਵੇ ਇੱਕ ਵੇਰਾਂ ਦੇ ਫੋਲੀਨ ਬੌਨਪਾਰਟ ਫਰਾਂਸ ਦੇ ਬਾਦਸ਼ਾਹ ਨੇ ਕਿਹਾ ਏ ਕਿ ਮੈਨੂੰ ਚੰਗੀਆਂ ਬਾਵਾ ਦਿਓ ਮੈਂ ਤੁਹਾਨੂੰ ਚੰਗਾ ਰਾਸ਼ਟਰ ਦੇਵਾਂਗਾ ਸਾਡੇ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਉੱਚਾ ਦਰਜਾ ਦੇਂਦਿਆ ਕਿਹਾ ਹੈ ਕਿ ਸੋ ਕਿਹ ਬੰਦਾ ਆਖੀਏ ਜਿਸ ਜ ਮੇਰਾ ਜਨ ਜਿਸ ਔਰਤ ਨੇ ਰਾਜੇ ਮਹਾਰਾਜਾ ਨੂੰ ਜਨਮ ਦਿੱਤਾ ਹੋਵੇ ਉਸ ਨੂੰ ਤੇ ਸਤਿਕਾਰ ਨਾਲ ਹੀ ਚਾਹੀਦਾ ਸਭ ਨੂੰ ਬਹੁਤ ਹੀ ਮਾਣ ਦੇਣਾ ਚਾਹੀਦਾ ਹੈ ਸੋ ਅੱਜ ਔਰਤ ਪੂਰੇ ਸੰਸਾਰ ਵਿੱਚ ਮਰਦਾਂ ਦੇ ਬਰਾਬਰ ਤਰੱਕੀ ਅਤੇ ਯੋਗਤਾ ਦੇ ਛੱਡੇ ਗੱਲ ਰਹੀ ਹੈ ਉਹ ਪਾਇਲਟ ਹੈ ਆਈਏਐਸ ਆਈਪੀਐਸ ਅਫਸਰ ਹੈ ਉਹ ਸਮੁੰਦਰੀ ਜਹਾਜ਼ਾਂ ਦੀ ਕੈਪਟਨ ਵੀ ਬਣ ਚੁੱਕੀ ਹੈ ਅੱਜ ਔਰਤਾਂ ਫੌਜਾਂ ਦੇ ਬ੍ਰਿਗੇਡੀਅਰ ਤੋਂ ਇਲਾਵਾ ਸੀਈਓ ਵੀ ਬਣ ਚੁੱਕੀਆਂ ਹਨ ਸੋ ਔਰਤ ਅਗਲਾ ਨਹੀਂ ਰਹੀ ਹੁਣ ਮੇਰਾ ਨਾਮ ਜੁਜੀ ਕੋਰ ਹੈ ਮੈਂ ਐਜ਼ ਅ ਪ੍ਰੋਗਰਾਮ ਮੈਨੇਜਰ ਇਸ ਆਫਿਸ ਦੇ ਵਿੱਚ ਖਨਾਰੀ ਦੀ ਸੇਵਾ ਨਿਭਾ ਰਹੀ ਹਾਂ ਅੱਜ ਅਸੀਂ ਮੇਲਾ ਅੰਤਰਰਾਸ਼ਟਰੀ ਮੇਲਾ ਦੇ ਉਸ ਤੋਂ ਕੁਝ ਹੋਇਆ ਨਾ ਕੇ ਸਾਥੀ ਕੋਰਟਿੰਗ ਦੇ ਵਿੱਚ ਸਾਰੇ ਪਿੰਡ ਦੇ ਪਿੰਡ ਵਾਸੀ ਸੀਗੇ ਤੇ ਇਹ ਅਲੱਗ-ਅਲੱਗ ਮਹਿਕਮੇ ਦੇ ਤੇ ਨਮਾਇंदे ਵੀ ਪਹੁੰਚੇ ਹੋਏ ਸੀਗੇ ਤੇ ਇੱਥੇ ਸਪੈਸ਼ਲ ਜਿਹੜੇ ਸਾਡੇ ਚੀਫ ਗੈਸ ਸੀਗੇ ਮਾਨਜੋਗਰ ਤਰਨਪ੍ਰੀਤ ਸਿੰਘ ਸਾਉਂ ਕੈਬਨਟ ਮੰਤਰੀ ਤੇ ਫਾਦਰ ਜੀ ਸ੍ਰੀ ਬਾਪੂ ਜੀ ਸਾਡੇ ਖੁਵਿੰਦਰ ਸਿੰਘ ਜੀ ਵੀ ਹਾਜ਼ਰ ਹੋਏ ਸਨ ਇਹਨਾਂ ਤੋਂ ਬਿਨਾਂ ਸਾਡੇ ਅੰਤਰਰਾਸ਼ਟਰੀ ਕਿਲੋਕੀਟੀਮ ਆਈ ਸੀ ਉਹਨਾਂ ਦੇ ਮੇਨ ਹੈਡ ਰਜੇਸ਼ ਕੁਮਾਰ ਜੀ ਵਿਹਾਰ ਸੀਗੇ ਇਸ ਤੋਂ ਬਿਨਾ ਸਾਡੇ ਬੀਡੀਪੀ ਆਫਿਸ ਦੇ ਸਾਰੇ ਨਮੂਨੇ ਸੀਡੀਪੀਓ ਵਿਭਾਗ ਦੇ ਸਪਲਾਈ ਸਪਲਾਈ ਵਿਭਾਗ ਦੇ ਤੇ ਮਤਲਬ ਅਲਗ-ਅਲਗ ਵਿਭਾਗਾਂ ਦੇ ਸਾਥੀ ਹਾਜ਼ਰ ਹਾਜ਼ਰ ਹੋਈ ਸਾਰੇ ਕੀ ਮੇਨ ਅਜੰਡਾ ਕੀ ਹੈ ਇਸ ਪ੍ਰੋਬਲਮ ਮੇਨ ਅਜੰਡਾ ਕੀ ਹੈ ਅੱਜ ਦਾ ਸਾਡਾ ਮੇਨ ਅਜੰਡਾ ਇਹ ਸੀਗਾ ਵੀ ਅਸੀਂ ਤੇ ਮਤਲਬ ਪਿੰਡ ਦੇ ਵਿੱਚ ਫਤੇਪੁਰ ਪਿੰਡ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਮਹਿਲ ਮਹਿਲਾ ਸਭਾ ਇੰਚ ਬਲਾਈ ਗਈ ਸੀ ਜਿਹਦੇ ਵਿੱਚ ਅਲੱਗ-ਅਲੱਗ ਔਰਤਾਂ ਉਹਨਾਂ ਦੀਆਂ ਪ੍ਰੋਬਲਮਾਂ ਆ ਪੁੱਛੇ ਗਈਆਂ ਤਾਂ ਕਿ ਉਹਨਾਂ ਦਾ ਵਿੱਚ ਅਸੀਂ ਇੱਕ ਰਿਸਰਚਰ ਦੇ ਵਿੱਚ ਇੱਕ ਮਤਾਂ ਵੀ ਪਾਇਆ ਗਿਆ ਤੇ ਉਹਨਾਂ ਦਾ ਸੋਲੂਸ਼ਨ ਕਰਨ ਲਈ ਇੱਕ ਜੀ ਚਾਰਵਾਈ ਕੀਤੀ ਜਾਊਗੀ ਤੇ ਅਲੱਗ-ਅਲੱਗ ਇੰਚ ਤੇ ਮਹਿਲਾ ਮਤੋਂ ਕੁਐਸਚਨ ਕਰਕੇ ਇਹਨਾਂ ਨੂੰ ਪਤਾ ਕੀਤਾ ਗਿਆ ਵੀ ਉਹਨਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਕਿਹੜੀ-ਕੀ ਪ੍ਰੋਬਲਮਸ ਆ ਰਹੀਆਂ ਨੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ ਆਲਾਂਚੀ ਦੋਵੇਂ ਲੈਵਲ ਤੇ ਹੀ ਪਤਾ ਲੱਗਿਆ ਕਿ ਉਹਨਾਂ ਨਾਲਾਂਚੀ ਜਿਹੜੀਆਂ ਸਮੱਸਿਆਵਾਂ ਸੀਗੀਆਂ ਜ਼ਿਆਦਾਤਰ ਆ ਪਾਣੀ ਨਾਲ ਸੰਬੰਧਿਤ ਸੀਗੀਆਂ ਜਾਂ ਫਿਰ ਉਹਨਾਂ ਨੂੰ ਰੋਜ਼ਗਾਰ ਦੀ ਸਮੱਸਿਆ ਜ਼ਿਆਦਾ ਆ ਰਹੀ ਸੀਗੀ ਜਾਂ ਮਤਲਬ ਪਿੰਡਾਂ ਦੇ ਵਿੱਚ ਜਿਵੇਂ ਅ ਅੰਗਣਵਾੜੀ ਸੈਂਟਰ ਸਕੂਲਾਂ ਦੇ ਵਿੱਚ ਇੰਝ ਬਿਲਡਿੰਗਾਂ ਦੀ ਕਮੀ ਥੋੜਾ ਜਿਹਾ ਆਪ ਵੀ ਆ ਤੇ ਮਤਲਬ ਕਿ ਜਿਵੇਂ ਨਾਲੀਆਂ ਥੋੜਾ ਜਿਹਾ ਪ੍ਰੋਬਲਮ ਪਾਣੀ ਸੰਬੰਧੀ ਸਮੱਸਿਆਵਾਂ ਜ਼ਿਆਦਾ ਸੀਗੀਆਂ ਤੇ ਸਰਕਾਰ ਵੱਲੋਂ ਸੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਉਹਨਾਂ ਦੀਆਂ ਚੇ ਸਮੱਸਿਆਵਾਂ ਦੂਰ ਕੀਤੀਆਂ ਜਾਣ ਬਟ ਫਿਰ ਨਾਲ ਦੀ ਨਾਲ ਜਿਹੜੇ ਨੁਮਿੰਦੇ હાજર ਸਨ ਉਹਨਾਂ ਨੇ ਇੰਚ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਪ੍ਰੋਬਲਮ ਜਲਦ ਤੋਂ ਜਲਦ ਸੋਲਵ ਹੋ ਜਾਣਗੇ ਪਿਛਲੇ ਜ਼ਮਾਨੇ ਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ ਅੱਜ ਕੇ ਜਾਣੀਏ ਉਹ ਜੁੱਤੀ ਮੋਤੇ ਆਉਂਦੀ ਆ ਤੇ ਕੀ ਕਰਨਾ ਚਾਹੋਂਗੇ ਪਿਛਲੇ ਸਮੇਂ ਦੇ ਵਿੱਚ ਇੱਕ ਔਰਤ ਨੂੰ ਜੁੱਤੀ ਸੰਧੇ ਆ ਦੱਸਿਆ ਬਟ ਅੱਜ ਜਿਹੜੀ ਆਫਟਾ ਜਿਹੜੀ ਔਰਤ ਉਹ ਆਪਣੀ ਹੈ ਅੱਜ ਵੀ ਔਰਤ ਇੱਕ ਮੋٹے ਨਾਲ ਮੋਟਾ ਜੋੜ ਕੇ ਬਰਾਬਰ ਇੰਚੀ ਮਰਦੁੱਤੇ ਬਰਾਬਰ ਚੱਲ ਰਹੀ ਆ ਉਹ ਨੂੰ ਹਰ ਖੇਤਰ ਦੇ ਵਿੱਚ ਜਦੋਂ ਮੌਕਾ ਦਿੱਤਾ ਜਾਂਦਾ ਹੈ ਤਾਂ ਉਹ ਬਹੁਤ ਵੱਡੀਆਂ ਇੰਚੀ ਪਦਵੀਆਂ ਹਾਸਲ ਕਰ ਰਹੀ ਆ ਤੇ ਇਹਦਾ ਸਾਨੂੰ ਜੀ ਜ਼ਬੂਤ ਦੇਣ ਦਾ ਕੋਈ ਲੋੜ ਨਹੀਂ ਹੈਗਾ ਕਿਉਂਕਿ ਤੁਹਾਨੂੰ ਵੀ ਅਸੀਂ ਅਲੱਗ-ਅਲੱਗ ਮੈਕਮਿਆਂ ਦੇ ਵਿੱਚੋਂ ਜਾਣਿਆ ਤੇ ਸਾਨੂੰ ਹਰ ਜਗ੍ਹਾ ਔਰਤ ਹਾਜ਼ਰ ਹੁੰਦੀ ਆ ਤੇ ਵੱਡੇ-ਵੱਡੇ ਪਦਵੀਆਂ ਤੇ ਹਾਜ਼ਰ ਹੁੰਦੀ ਆ ਇਹ ਸਾਡਾ ਇੰਚੀ ਉਦੋਂ ਹੀ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਉਹਨਾਂ ਔਰਤਾਂ ਉਹ ਔਰਤ ਨਹੀਂ ਰਹੀ ਹੈਗੀ ਇਹਦੇ ਵਿੱਚ ਬਹੁਤ ਵੱਡਾ ਇੱਕ ਬਦਲਾਅ ਆ ਚੁੱਕਿਆ ਹੈ ਥੈਂਕ ਯੂ ਤੇ ਕੀ ਕਹਿਣਾ ਚਾਹੋਗੇ ਪ੍ਰੋਗਰਾਮ ਬਾਰੇ ਸਸਿਕਾ ਜੀ ਮੇਰਾ ਨਾਮ ਸੁਨਮ ਕੌਰ ਹੈ ਮੈਂ ਪਿੰਡ ਖਤੇ ਤੋਂ ਹਾਂ ਜਿੱਦਸੀ ਮੇਦੀ 8 ਤਰੀਕ ਨੂੰ ਪਹਿਲਾ ਦਿਨ ਦਾ ਜੋ ਮਨਾਇਆ ਹੈ ਮਨਡੇ ਸਪੈਸ਼ਲ ਡੇ ਆ ਦੇ ਲਈ ਤੇ ਅਸੀਂ ਨੇ ਜੋ ਸਾਡੇ ਪਿੰਡ ਦੀ ਪਹਿਲੀ ਫਰਸਟ ਗ੍ਰਾਮ ਵੱਲਾ ਸਭਾਏ ਉਹ ਵੀ ਕਰਵਾਈ ਹੈਗੀ ਆਪਣੇ ਪਿੰਡ ਦੇ